ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨਮਾਸੀ ਦਾ ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਜੀ। ਸੰਗਤ ਬਹੁਤ ਆਈ ਵੀ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ। ਇੱਕ ਸੰਗਤ ਆਈ ਆ, ਆਪਾਂ ਗੱਲਾਂ ਬਾਤ ਗੱਲ ਕਰਦੇ ਹਾਂ ਸੰਗਤ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਥਾਂ ਆਏ ਭੈਣ ਜੀ ਤੁਸੀਂ?
ਅਸੀਂ ਜੀ ਗੰਗਸਰ ਜੈਤੋ ਤੋਂ ਆਏ ਹਾਂ ਜੀ।
ਠੀਕ ਹੈ ਜੀ। ਤੁਸੀਂ ਕਾਹਦੀ ਬਾਬਤ ਆਉਣੇ ਹੁੰਦੇ ਜੀ ਇੱਥੇ, ਕਿਵੇਂ?
ਅਸੀਂ ਪੁੰਨਿਆ ਤੇ ਹੁੰਦੇ ਨੇ ਜੀ, ਸਾਨੂੰ ਦਾਤਾਂ ਮਿਲੀਆਂ ਜੀ, ਵਾਹਿਗੁਰੂ ਨੇ ਬਖਸ਼ੀਆਂ ਜੀ ਦਾਤਾਂ, ਬੇਟੇ ਦੀ ਦਾਤ, ਬੇਟੀ ਦੀ ਦਾਤ ਜੀ।
ਆਇਓ ਨੇੜੇ ਆਇਓ ਮਿਸ। ਠੀਕ ਹੈ ਜੀ। ਅੱਛਾ, ਇਹ ਬੱਚਾ ਲੜਕਾ ਲੜਕੀ ਇੱਥੋਂ ਹੋਇਆ ਤੁਹਾਡੇ ਜੀ?
ਹਾਂਜੀ, ਇੱਥੋਂ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ ਜੀ, ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ।
ਠੀਕ ਹੈ ਜੀ।
ਹਾਂਜੀ।
ਇਹ ਮਤਲਬ ਤੁਸੀਂ ਇੱਥੇ ਪਹਿਲਾਂ ਪੂਰਨਮਾਸੀ ਇਸ਼ਨਾਨ ਕਰਨ ਆਉਂਦੇ ਹੁੰਦੇ ਸੀਗੇ?
ਪੁੰਨਿਆ ਤੇ ਅਸੀਂ ਹਰੇਕ ਪੁੰਨਿਆ ਤੇ ਹੀ ਹੁੰਦੇ ਹਾਂ ਬਾਬਾ ਜੀ ਇੱਥੇ ਮੱਥਾ ਟੇਕਣ ਜੀ, ਆਏ ਪੁੰਨਿਆ ਤੇ ਹੀ।
ਠੀਕ ਹੈ ਜੀ ਬਾਈ। ਠੀਕ ਹੈ ਜੀ। ਕਿੰਨੇ ਚਿਰ ਬਾਅਦ ਬੱਚਾ ਹੋਇਆ ਜੀ ਤੁਹਾਡੇ ਇਹ ਬੱਚੇ?
ਇਹ ਬੱਚੇ ਸੀ।
ਇਹ ਸਾਡੇ ਸੱਤ ਸਾਲ ਬਾਅਦ ਹੋਇਆ ਬੇਟਾ।
ਹਾਂ, ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ ਸਾਰੀ
ਹਾਂਜੀ ਹਾਂਜੀ, ਸੱਤ ਸਾਲ ਬਾਅਦ ਹੋਇਆ ਜੀ। ਅਸੀਂ ਇੱਥੇ ਇੱਥੇ ਹੀ ਪੁੰਨਿਆ ਤੇ ਆਉਣਾ ਸ਼ੁਰੂ ਕੀਤਾ। ਸਾਨੂੰ ਡਾਕਟਰਾਂ ਨੇ ਬਿਲਕੁਲ ਜੀ ਜਵਾਬ ਦਿੱਤਾ ਹੋਇਆ ਸੀ, ਮੇਰੀਆਂ ਟਿਊਬਾਂ ਬਿਲਕੁਲ ਬੰਦ ਸੀ।
ਜੀ।
ਡਾਕਟਰਾਂ ਨੇ ਕਿਹਾ ਹੋਇਆ ਸੀ ਕਿ ਵੀ ਨਹੀਂ, ਤੁਹਾਡੇ ਬੱਚਾ ਨਹੀਂ ਹੋ ਸਕਦਾ।
ਅੱਛਾ ਜੀ, ਮਤਲਬ ਟੂਬਾਂ ਬੱਚੇ ਦੀ ਬਾਅਦ ਟੂਬਾਂ ਬੰਦ ਸੀ
ਤੇ ਹਾਂਜੀ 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 ਉਹਨਾਂ ਨੇ ਕਿਹਾ ਸੀ ਵੀ ਨਹੀਂ, ਤੁਹਾਡੇ ਬੱਚਾ ਨਹੀਂ ਹੋ ਹੋ ਸਕਦਾ। ਪਰ ਜਦੋਂ ਅਸੀਂ ਇੱਥੇ ਪੁੰਨਿਆ ਆ ਆਉਣੀ ਸ਼ੁਰੂ ਕੀਤੀ, ਉਸ ਤੋਂ ਬਾਅਦ ਸਾਨੂੰ ਅਚਾਨਕ ਮਤਲਬ ਇੱਕ ਦਿਨ ਪਤਾ ਲੱਗਿਆ, ਜਦੋਂ ਅਸੀਂ ਟੈਸਟ ਕਰਵਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਵੀ ਹਾਂ, ਵੀ ਤੁਹਾਡੇ ਬੱਚਾ ਹੋਣ ਵਾਲਾ।
ਜੀ।
ਤਾਂ ਸਾਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਡਾਕਟਰ ਵੀ ਰਿਪੋਰਟਾਂ ਦੇਖ ਕੇ ਡਾਕਟਰ ਵੀ ਹੈਰਾਨ ਸੀ ਵੀ ਇਹ ਕਿਵੇਂ ਹੋ ਸਕਦਾ। ਅਤੇ ਸਾਨੂੰ ਇਹ ਜਿਹੜੀਆਂ ਸਾਰੀਆਂ ਦਾਤਾਂ ਮਿਲੀਆਂ, ਇੱਥੋਂ ਹੀ ਮਿਲੀਆਂ। ਅਸੀਂ ਤਾਂ ਚਾਹੁੰਦੇ ਹਾਂ ਵੀ ਹਰੇਕ ਕੋਈ ਇੱਥੇ ਆਵੇ ਅਤੇ ਆਪਦੀ ਇਹ ਜਿਹੜੀ ਇੱਥੋਂ ਆਪਣੀਆਂ ਖੁਸ਼ੀਆਂ ਲੈ ਕੇ ਜਾਵੇ। ਸਭ ਤੋਂ ਵੱਡਾ ਗੁਰੂ ਘਰ ਹੁੰਦਾ ਅਤੇ ਗੁਰੂ ਘਰ 'ਚ ਆ ਕੇ ਹੀ ਆਪਾਂ ਨੂੰ ਇਹ ਖੁਸ਼ੀਆਂ ਮਿਲਦੀਆਂ।
ਠੀਕ ਹੈ ਜੀ, ਠੀਕ ਹੈ। ਭਰੋਸੇ ਦੀ ਗੱਲ ਹੈ ਭਾਈ, ਤੁਸੀਂ ਵਿਸ਼ਵਾਸ ਰੱਖਿਆ ਇਸ ਗੁਰੂ ਘਰ ਤੇ ਤੇ ਫਿਰ ਬਾਅਦ ਦੇ ਵਿੱਚ ਮੰਨ ਲਓ ਮਹਾਰਾਜ ਨੇ ਕਿਰਪਾ ਕੀਤੀ।
ਹਾਂਜੀ, ਵਿਸ਼ਵਾਸ ਹੈ, ਹਾਂਜੀ ਵਿਸ਼ਵਾਸ, ਹਾਂਜੀ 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 ਅਸੀਂ ਆਏ ਪੁੰਨਿਆ ਤੇ ਹੀ ਹੁੰਦੇ ਹਾਂ ਇੱਥੇ ਮੱਥਾ ਟੇਕਣ।
ਠੀਕ ਹੈ ਜੀ,
ਅਤੇ ਕਦੀ ਵੀ ਇਹ ਨਾ ਸੋਚੋ
ਠੀਕ ਹੈ, ਠੀਕ ਹੈ ਜੀ,
ਹਾਂਜੀ।
ਕਿ ਅਸੀਂ ਪੰਜ ਪੁੰਨਿਆਂ ਪੂਰੀਆਂ ਕਰ ਲਈਆਂ ਤਾਂ ਬਸ ਅਸੀਂ ਬਸ ਹੁਣ ਸਾਡੇ ਇੱਥੋਂ ਨਹੀਂ ਹੋਇਆ। ਨਹੀਂ, ਇੱਥੇ ਹੀ ਜੇ ਆਪਾਂ ਸ਼ਰਧਾ ਨਾਲ ਇੱਥੇ ਲਗਾਤਾਰ ਆਈਏ ਤਾਂ ਆਪਣੀ ਝਰੋ ਝੋਲੀ ਹੈ ਜਿਹੜੀ ਗੁਰੂ ਜ਼ਰੂਰ ਭਰਦਾ ਔਰ ਇਹ ਸੱਚੀ ਹੈ ਬਿਲਕੁਲ। ਔਰ ਸਭ ਨੂੰ ਇੱਥੇ ਆ ਕੇ ਇਹ ਦਾਤਾਂ ਲੈਣੀਆਂ ਚਾਹੀਦੀਆਂ, ਪਰਮਾਤਮਾ ਸਭ ਨੂੰ ਦਿੰਦਾ ਔਰ ਇੱਥੇ ਝੋਲੀ ਜ਼ਰੂਰ ਭਰਦੀ ਹੈ। ਮੈਂ ਸਭ ਸਾਰੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਰੀ ਸੰਗਤ ਇੱਥੇ ਆ ਕੇ ਦਿਲੋਂ ਝੁਕ ਕੇ ਦੇਖੇ, ਗੁਰੂ ਦਾਤ ਜ਼ਰੂਰ ਝੋਲੀ ਪਾਉਂਦਾ। ਚਾਹੇ ਕੋਈ ਮਰਜ਼ੀ ਤੁਹਾਨੂੰ ਪ੍ਰੋਬਲਮ ਹੈ, ਇਹ ਨਾ ਸੋਚੋ ਕਿ ਸਾਨੂੰ ਹਾਂ ਡਾਕਟਰ ਨੇ ਐਂ ਕਹਿ ਤਾ, ਇਹ ਕਹਿ ਤਾ, ਨਹੀਂ, ਗੁਰੂ ਘਰ ਤੋਂ ਵੱਡਾ ਹੋਰ ਕੁਛ ਨਹੀਂ ਹੈ। ਤੁਸੀਂ ਗੁਰੂ ਘਰੋਂ ਆਓ ਤੇ ਗੁਰੂ ਤੁਹਾਨੂੰ ਜ਼ਰੂਰ ਦਊਗਾ। ਤੁਸੀਂ ਸ਼ਰਧਾ ਭਾਵਨਾ ਨਾਲ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਦੇਖੋ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਤੁਹਾਨੂੰ ਤੁਸੀਂ ਇਸ ਜਗ੍ਹਾ ਤੇ ਵਿਸ਼ਵਾਸ ਰੱਖਿਆ ਤੇ ਮਹਾਰਾਜ ਨੇ ਤੁਹਾਡੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਕੀਤੀਆਂ। ਇੱਕ ਮਤਲਬ ਤੁਹਾਨੂੰ ਡਾਕਟਰਾਂ ਨੇ ਵੀ ਜਵਾਬ ਦਿੱਤਾ ਸੀ
ਹਾਂਜੀ
ਹਾਂਜੀ,
ਨਾ, ਤੇ ਉਸ ਤੋਂ ਬਾਅਦ ਮਹਾਰਾਜ ਨੇ ਫਿਰ ਵੀ ਤੁਹਾਡੀ ਮਨੋਕਾਮਨਾ ਪੂਰੀ ਕੀਤੀ।
ਹਾਂਜੀ ਹਾਂਜੀ
ਇਹਦਾ ਮਤਲਬ ਜਿਹੜਾ ਆਮ ਜਿਹੜਾ ਦੂਜਾ ਡਾਕਟਰ ਹੈ ਨਾ, ਦੁਨਿਆਵੀ ਡਾਕਟਰ ਨਾਲੋਂ ਇਹ ਜਿਹੜਾ ਮਹਾਰਾਜ ਅੰਦਰਲੇ ਡਾਕਟਰ ਆ ਜਿਹੜੇ, ਇਹ ਬਹੁਤ ਵਧੀਆ ਗੱਲ ਆ ਹਨਾ।
ਹਾਂਜੀ। ਇਹ ਸਭ ਨਾਲੋਂ ਵੱਡਾ ਡਾਕਟਰ ਹੈ ਜੀ। ਇਹ ਵੱਡਾ ਡਾਕਟਰ ਆ, ਹਾਂਜੀ।
ਅਸੀਂ ਤਾਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬਾਰੇ ਕੋਈ ਵੀ ਡਾਕਟਰ ਬਲਜੀਤ ਕੋਲ ਜਾ ਕੇ ਕੋਈ ਵੀ ਸਾਡੇ ਬਾਰੇ ਲੈ ਸਕਦਾ ਹੈ ਕਿ ਉਹ ਕਿਵੇਂ ਸਾਡੀਆਂ ਰਿਪੋਰਟਾਂ ਦੇਖ ਕੇ ਇੱਕਦਮ ਹੈਰਾਨ ਹੋ ਗਏ ਕਿ ਜਦੋਂ ਇੱਥੋਂ ਅਸੀਂ ਪੁੰਨਿਆਂ ਪੂਰੀਆਂ ਕੀਤੀਆਂ ਤੇ ਜਦੋਂ ਸਾਡੇ ਗੁਰੂ ਨੇ ਝੋਲੀ ਭਰੀ ਤਾਂ ਉਹ ਵੀ ਇੱਕਦਮ ਹੈਰਾਨ ਹੋ ਗਏ।
ਵੀ ਜਦੋਂ
ਕੋਈ ਵੀ ਜਾ ਕੇ ਉੱਥੇ ਚਾਹੇ ਡਾਕਟਰ ਬਲਜੀਤ ਨਾਲ ਸਾਡੀ ਬਾਬਤ ਗੱਲ ਕਰ ਸਕਦਾ, ਉਹਨਾਂ ਨੂੰ ਪੁੱਛ ਸਕਦਾ ਹੈ।
ਡਾਕਟਰ ਬਲਜੀਤ ਕਿਹੜੇ ਥਾਂ ਜੀ?
ਡਾਕਟਰ ਬਲਜੀਤ ਕੋਟਕਪੂਰਾ
ਕੋਟਕਪੂਰੇ ਹੈ ਜੀ।
ਕੋਟਕਪੂਰੇ।
ਨਰਸਿੰਗ ਹੋਮ, ਹਾਂਜੀ, ਕੋਈ ਵੀ ਉੱਥੇ ਜਾ ਕੇ ਉਹਨਾਂ ਨੂੰ ਪੁੱਛ ਸਕਦਾ।
ਅੱਛਾ ਅੱਛਾ ਜੀ,
ਉਹ ਇੱਕਦਮ ਸਾਡੀਆਂ ਰਿਪੋਰਟਾਂ ਦੇਖ ਕੇ ਹੈਰਾਨ ਰਹਿ ਗਏ ਕਿ ਬੰਦ ਟਿਊਬਾਂ ਹੋਣ ਦੇ ਬਾਵਜੂਦ ਵੀ ਵੀ ਤੁਹਾਡੇ ਬੱਚਾ ਠਹਿਰ ਗਿਆ।
ਵਾਹ ਜੀ ਵਾਹ,
ਇਹ ਅਸੀਂ ਸੁਣ ਕੇ ਉਹਨਾਂ ਦੇ ਵੀ ਇੱਕਦਮ ਉਹ ਆਪਦੀ ਕੁਰਸੀ ਤੋਂ ਖੜ੍ਹੇ ਹੋ ਗਏ ਵੀ ਇਹ ਕਿਵੇਂ ਹੋ ਸਕਦਾ। ਪਰ ਗੁਰੂ ਘਰ ਦੀ ਇਹ ਜਿਹੜੀ ਸ਼ਕਤੀ ਹੈ ਉਹ ਸਭ ਤੋਂ ਵੱਡੀ ਸ਼ਕਤੀ ਹੈ।
ਬਹੁਤ ਵਧੀਆ, ਕਮਾਲ ਦੀ।
ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗੀ ਕਿ ਗੁਰੂ ਘਰ 'ਤੇ ਵਿਸ਼ਵਾਸ ਰੱਖੋ ਅਤੇ ਸ਼ਰਧਾ ਨਾਲ ਇੱਥੇ ਆਉਂਦੇ ਰਹੋ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਧੰਨਵਾਦ ਜੀ। ਇਹ ਮੈਨੇਜਰ ਸਾਹਿਬ ਗੁਰਦੁਆਰਾ ਸਾਹਿਬ ਦੇ ਰਿਸੀਵਰ ਸਾਹਿਬ ਤੇ ਮੈਨੇਜਰ ਸਾਹਿਬ ਡਾਕਟਰ ਜਸਪਾਲ ਸਿੰਘ ਜੀ, ਇਹ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਦੱਸਣਗੇ ਜੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ, ਜਿਨ੍ਹਾਂ ਦੇ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਸੱਤ ਅੱਠ ਸਾਲ ਬਾਅਦ ਕਿਰਪਾ ਕੀਤੀ। ਮਹਾਰਾਜ ਨੇ ਇਹ ਪੁੱਤਰ ਦੀ ਦਾਤ ਬਖਸ਼ੀ, ਬੇਟੀ, ਇਹ ਸਤਿਗੁਰੂ ਪਾਤਸ਼ਾਹ ਜੀ ਦੇਣ ਹੈ। ਇਸ ਪਰਿਵਾਰ ਨੇ ਇੰਨੀ ਸ਼ਰਧਾ ਰੱਖੀ ਕਿ ਇਹ ਪੰਜ ਨਹੀਂ ਕਈ ਪੁੰਨਿਆ ਆਉਂਦੇ ਰਹੇ, ਇਹਨਾਂ ਦਾ ਵਿਸ਼ਵਾਸ ਨਹੀਂ ਟੁੱਟਿਆ। ਬੜਾ ਲੋਕਾਂ ਨੇ ਕਹਿਣਾ ਫਲਾਣੇ ਥਾਂ ਜਾਓ, ਫਲਾਣੇ ਥਾਂ ਜਾਓ, ਪਰ ਸਤਿਗੁਰੂ ਪਾਤਸ਼ਾਹ ਨੇ ਇਹਨਾਂ ਦੀ ਝੋਲੀ ਇੱਥੋਂ ਹੀ ਭਰੀ ਹੈ। ਇਸੇ ਤਰ੍ਹਾਂ ਇੱਕ ਪਰਿਵਾਰ ਪਿੰਡ ਰੋਡੇ ਤੋਂ ਸੀ, ਉਹਨਾਂ ਦੇ ਵੀ ਪੱਚੀ ਸਾਲ ਬਾਅਦ ਇੱਥੋਂ ਬੱਚਾ ਹੋਇਆ ਸੀ।
ਹਾਂ, ਪੱਚੀ ਸਾਲ।
ਡਾਕਟਰਾਂ ਨੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਜਵਾਬ ਦਿੱਤਾ ਸੀ ਕਿ ਤੁਹਾਡੇ ਜਿਹੜੀਆਂ ਟਿਊਬਾਂ ਬੰਦ ਹੈ, ਬੱਚਾ ਨਹੀਂ ਹੋਣਾ, ਬੰਦ ਸੀ।
ਹਾਂ, ਉਹ ਉਹਨਾਂ ਦੀਆਂ ਵੀ ਟੂਬਾਂ ਬੰਦ ਸੀਗੀਆਂ ਜੀ।
ਇਸੇ ਬੀਬੀ ਵਾਂਗੂ ਜਦੋਂ ਉਹਨਾਂ ਦੇ ਬੱਚਾ ਮਤਲਬ ਪੈਦਾ ਮਤਲਬ ਹੋਇਆ ਗਰਭ ਦੇ ਵਿੱਚ, ਉਸੇ ਡਾਕਟਰ ਨੂੰ ਜਦੋਂ ਜਾ ਕੇ ਦਿਖਾਇਆ ਅਮਰੀਕਾ ਦੇ ਵਿੱਚ, ਉਹ ਕਹਿੰਦਾ ਮੈਂ ਮੰਨ ਹੀ ਨਹੀਂ ਸਕਦਾ, ਦੁਨੀਆ ਤੇ ਹੋ ਹੀ ਨਹੀਂ ਸਕਦਾ ਇਹ। ਫਿਰ ਉਹਨਾਂ ਨੇ ਦੱਸਿਆ ਵੀ ਐਂ ਕਰਕੇ ਅਸੀਂ ਉੱਥੇ ਜਗ੍ਹਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਥਾਨ ਹੈ ਗੁਰੂ ਕੀ ਢਾਬ, ਉੱਥੇ ਇਸ਼ਨਾਨ ਕੀਤਾ ਸੀ, ਉੱਥੇ ਸਾਡੇ ਫਲ ਝੋਲੀ ਪਈ।
ਹਾਂਜੀ ਹਾਂਜੀ,
ਫਿਰ ਉਹ ਡਾਕਟਰ ਵੀ ਜਿਵੇਂ ਬੀਬੀ ਕਹਿੰਦੀ ਹੈ ਵੀ ਡਾਕਟਰ ਉੱਠ ਕੇ ਖੜਾ ਹੋ ਗਿਆ, ਉਹ ਡਾਕਟਰ ਨੇ ਫਿਰ ਉੱਥੋਂ ਖੜੇ ਨੇ ਆਸ਼ੀਰਵਾਦ ਮਤਲਬ ਨਮਸਕਾਰ ਕਰੀ ਵੀ ਸੱਚੇ ਪਾਤਸ਼ਾਹ ਤੇਰੇ ਘਰ ਸਭ ਕੁਝ ਹੈਗਾ, ਦੇਰ ਜ਼ਰੂਰ ਹੈ ਅੰਧੇਰ ਨਹੀਂ।
ਠੀਕ ਹੈ ਜੀ,
ਜਿਵੇਂ ਇਸ ਪਰਿਵਾਰ ਦੀ ਝੋਲੀ ਭਰੀ ਹੈ, ਕੁੱਲ ਦੀਆਂ ਝੋਲੀਆਂ ਭਰਦੇ ਆ ਦਸਵੇਂ ਪਾਤਸ਼ਾਹ ਜੀ। ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਇੱਥੇ ਪੁੰਨਿਆ ਤੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ, ਸਾਲਾਨਾ ਜੋੜ ਮੇਲਾ ਹੁੰਦਾ ਦੋ ਤਿੰਨ ਚਾਰ ਅੱਸੂ ਨੂੰ। ਵੱਧ ਤੋਂ ਵੱਧ ਸੰਗਤਾਂ ਪਹੁੰਚਿਆ ਕਰੋ ਤੇ ਸ਼ਰਧਾ ਦੇ ਨਾਲ ਆਇਆ ਕਰੋ। ਇਹ ਨਹੀਂ ਵੀ ਆਪਾਂ ਪੰਜ ਹੀ ਇਸ਼ਨਾਨ ਕਰਨੇ ਆ, ਜਿੰਨਾ ਚਿਰ ਆਪਾਂ ਪਾਤਸ਼ਾਹ ਕੋਲੇ ਆਉਂਦੇ ਰਹਾਂਗੇ, ਇਹ ਨਹੀਂ ਵੀ ਇਹਨੇ ਬੱਚੇ ਹੀ ਪਤਾ ਨਹੀਂ ਇਹਨੇ ਕੀ ਕੀ ਦੇਈ ਜਾਣਾ। ਇਸ ਵਾਸਤੇ ਸੰਗਤ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਹੁੰਚਿਆ ਕਰੋ।
ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।